ਕਹਿਣਾ ਚਾਹੋਗੇ?
CFOSE ਦਾ 14ਵਾਂ ਐਡੀਸ਼ਨ, ਜਿਹੜਾ ਕਿ ਲੁਧਿਆਣੇ ਦੇ ਵਿੱਚ 1 ਤੋਂ 3 ਫਰਵਰੀ ਨੂੰ ਦਾਣਾ ਮੰਡੀ, ਬਹਾਦਰ ਕੇ ਰੋਡ, ਜਲੰਧਰ ਬਾਈਪਾਸ ਦੇ ਨੇੜੇ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਤਕਰੀਬਨ 80 ਤੋਂ ਵੱਧ ਕੰਪਨੀਆਂ ਜਿਹੜੀਆਂ ਹੈਗੀਆਂ ਸਾਈਕਲ ਪਾਰਟਸ ਤੇ ਟੌਇਜ਼ ਨੂੰ ਲੈ ਕੇ ਆ ਰਹੀਆਂ। ਤੇ ਉਹਦੇ ਲਈ ਸਾਰੀ ਇੰਡਸਟਰੀ ਨੂੰ ਅਪੀਲ ਕਰ ਰਹੇ ਹਾਂ ਕਿ ਸਾਰੀ ਇੰਡਸਟਰੀ ਇਸ ਐਗਜ਼ੀਬਿਸ਼ਨ ਦੇ ਵਿੱਚ ਜ਼ਰੂਰ ਵਿਜ਼ਿਟ ਕਰਨ ਔਰ ਦੇਖਣ ਸਾਈਕਲ ਜਿਹੜੀ ਹੈਗੀ ਹੈ, ਉਹਦੇ ਵਿੱਚ ਕੀ ਕੀ ਨਵੀਆਂ ਟੈਕਨੋਲੋਜੀਜ਼ ਆ ਰਹੀਆਂ। ਔਰ ਇਸ ਵਾਰ ਦਾ ਜਿਹੜਾ ਸਭ ਤੋਂ ਵੱਡਾ ਚੀਜ਼ ਹੈਗੀ ਹੈ, ਵੱਡੀਆਂ ਕੰਪਨੀਆਂ ਜਿਹੜੀ ਕਿ ਪਿਛਲੇ ਕੁਝ ਸਮੇਂ ਤੋਂ ਪਾਰਟਿਸਿਪੇਟ ਨਹੀਂ ਕਰ ਰਹੀਆਂ ਸੀ, ਜਿਹਦੇ ਵਿੱਚ ਮੇਜਰਲੀ A1 cycle ਤੇ TI cycle ਜਿਹੜੀ ਹੈਗੀਆਂ, ਉਹ ਇਸ ਵਾਰ ਪਾਰਟਿਸਿਪੇਟ ਕਰ ਰਹੀਆਂ। ਉਹਨਾਂ ਦੇ ਆਉਣ ਦੇ ਨਾਲ ਬਾਹਰੋਂ ਡੀਲਰਾਂ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਜਿਹੜੇ ਡੀਲਰ ਪੂਰੇ ਆਲ ਓਵਰ ਇੰਡੀਆ ਤੋਂ ਆ ਰਹੇ ਹੈ। ਤੇ ਮੈਂ ਚਾਹੂੰਗਾ ਕਿ ਇੰਡਸਟਰੀ ਇੱਕ ਵਾਰ ਇੱਥੇ ਵਿਜ਼ਿਟ ਕਰੇ ਔਰ ਉਸ ਚੀਜ਼ ਦਾ ਬੈਨੀਫਿਟ ਲਵੇ।
ਤੇ ਸਰ, ਕਿੰਨੇ ਕਾਊਂਟਰ ਲੱਗ ਰਹੇ ਆ ਜੀ ਅਗਲੀ ਵਾਰ?
ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ, 80 ਤੋਂ ਵੱਧ ਕਾਊਂਟਰ ਇੱਥੇ ਲੱਗ ਰਹੇ ਨੇ ਜੀ। ਪੂਰੇ ਆਲ ਓਵਰ ਇੰਡੀਆ ਤੋਂ ਕੰਪਨੀਆਂ ਇਹਦੇ ਚ ਆ ਰਹੀਆਂ। ਇਹਦੇ ਤੋਂ ਇਲਾਵਾ ਤਿੰਨ ਕੰਟਰੀਆਂ ਦੀਆਂ ਕੰਪਨੀਆਂ ਵੀ ਇੱਥੇ ਆ ਰਹੀਆਂ, ਜਿਹਦੇ ਵਿੱਚ ਫਰਾਂਸ ਤੋਂ ਕੰਪਨੀ ਇੱਕ ਆ ਰਹੀ ਹੈ, ਇੱਕ ਹਾਲੈਂਡ ਤੋਂ ਆ ਰਹੀ ਹੈ, ਇੱਕ ਪੋਰਚੁਗਲ ਤੋਂ ਕੰਪਨੀ ਇੱਕ ਆ ਰਹੀ ਹੈ। ਤਿੰਨ ਕੰਪਨੀਆਂ ਬਾਹਰੋਂ ਵੀ ਆ ਰਹੀਆਂ ਔਰ ਇੱਕ ਚਾਈਨਾ ਦੀ ਕੰਪਨੀ ਹੈ।
ਤੇ ਸਰ, CFOSE ਵੱਲੋਂ ਕਿਸ ਤਰ੍ਹਾਂ ਦੀ ਤਿਆਰੀਆਂ?
CFOSE ਵੱਲੋਂ ਪੂਰੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ, ਕਿਉਂਕਿ ਹੁਣ ਤੁਹਾਡੇ ਸਾਹਮਣੇ ਇੱਕ ਦਿਨ ਵਿੱਚ ਰਹਿ ਗਿਆ ਹੈ। ਇੱਕ ਦਿਨ ਰਹਿ ਕੇ ਉਸ ਤੋਂ ਬਾਅਦ ਪਰਸੋਂ 1 ਤਰੀਕ ਨੂੰ ਐਗਜ਼ੀਬਿਸ਼ਨ ਸ਼ੁਰੂ ਹੋ ਰਹੀ ਹੈ ਔਰ ਤਿਆਰੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਤੇ ਨੇ।
ਜੀ, ਆਉਣ ਵਾਲੇ ਵਿਜ਼ਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦਾ, ਮਤਲਬ ਕਿ ਜਿਹੜਾ ਇੱਥੇ ਪਾਰਕਿੰਗ ਨੂੰ ਲੈ ਕੇ, ਖਾਣ ਪੀਣ ਨੂੰ ਲੈ ਕੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਫੈਸਿਲਿਟੀਆਂ ਨੇ?
ਆਉਣ ਵਾਲੇ ਵਿਜ਼ਿਟਰਸ ਨੂੰ ਇੱਦਾਂ ਹੈ, ਕਿਉਂਕਿ ਇਹ ਇੰਡਸਟਰੀ ਐਗਜ਼ੀਬਿਸ਼ਨ ਹੈ, ਇਹਦੇ ਵਿੱਚ ਸਾਈਕਲ ਇੰਡਸਟਰੀ ਮੇਜਰ ਇਹਦੇ ਵਿੱਚ ਵਿਜ਼ਿਟ ਕਰੇਗੀ ਔਰ ਵਿਜ਼ਿਟਰਸ ਨੂੰ ਇੱਥੇ ਸਭ ਤੋਂ ਵਧੀਆ ਗੱਲ ਕੀ ਹੈ, ਇੱਥੇ ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਦਾਣਾ ਮੰਡੀ ਦੇ ਵਿੱਚ, ਕਿਉਂਕਿ ਹਿਊਜ ਇੱਥੇ ਐਂਪਲ ਪਾਰਕਿੰਗ ਹੈਗੀ ਹੈ ਔਰ ਪਾਰਕਿੰਗ ਇੱਥੇ ਬਹੁਤ ਵਧੀਆ ਤਰੀਕੇ ਨਾਲ ਗੱਡੀ ਪਾਰਕ ਹੋਏਗੀ। ਔਰ ਇਸ ਤੋਂ ਇਲਾਵਾ ਵਿਜ਼ਿਟਰਸ ਦੇ ਲਈ ਇੱਥੇ ਫੂਡ ਕੋਰਟ ਬਹੁਤ ਅੱਛਾ ਲਗਾਇਆ ਗਿਆ, ਜਿਹਦੇ ਵਿੱਚ ਕਾਫੀ ਸਾਰੇ ਫੂਡ ਕੋਰਟ ਦੇ ਵਿੱਚ ਵੀ ਬ੍ਰਾਂਡ ਆ ਰਹੇ ਨੇ, ਜਿਹੜੇ ਵਿਜ਼ਿਟਰਸ ਲਈ ਫਾਇਦੇਮੰਦ ਰਹਿਣਗੇ। ਔਰ ਮੇਜਰਲੀ ਜਿਹੜਾ ਵਿਜ਼ਟਰ ਦਾ ਮੇਨ ਆਉਣ ਦਾ ਇੱਥੇ ਕਾਰਨ ਹੈਗਾ, ਉਹ ਐਗਜ਼ੀਬਿਸ਼ਨ ਹੈਗੀ ਹੈ ਕਿ ਐਗਜ਼ੀਬਿਸ਼ਨ 'ਚ ਜਿਹੜੀਆਂ ਕੰਪਨੀਆਂ ਪਾਰਟਿਸਿਪੇਟ ਕਰ ਰਹੀਆਂ, ਉਹ ਕਿੱਦਾਂ ਦੇ ਪ੍ਰੋਡਕਟ ਲੈ ਕੇ ਆ ਰਹੀਆਂ। 14ਵਾਂ ਐਡੀਸ਼ਨ ਜਿਹੜਾ CFOSE ਦਾ ਹੋਣ ਜਾ ਰਿਹਾ 1 ਤੋਂ 3 ਫਰਵਰੀ, ਉਹਦੇ ਲਈ ਮੈਂ ਸਾਰੀ ਇੰਡਸਟਰੀ ਨੂੰ ਔਰ ਸਾਰੇ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਬਾਈਸਾਈਕਲ ਦੀ ਇਸ ਐਗਜ਼ੀਬਿਸ਼ਨ ਦੇ ਵਿੱਚ ਜ਼ਰੂਰ ਆਉਣ ਔਰ ਨਵੀਂ ਟੈਕਨੋਲੋਜੀ ਨੂੰ ਵੀ ਦੇਖਣ।